ਜਿਵੇਂ ਤੁਹਾਨੂੰ ਦੱਸਿਆ ਸੀ, ਵੱਡੀ ਗਿਣਤੀ 'ਚ ਪਹੁੰਚ ਰਹੇ ਨੇ। ਨੌਜਵਾਨਾਂ ਨਾਲ ਆਪਾਂ ਗੱਲ ਕਰਾਂਗੇ ਜਿਹੜੇ ਕਿ ਬਠਿੰਡਾ ਜ਼ਿਲ੍ਹੇ ਨਾਲ ਸੰਬੰਧਿਤ ਨੌਜਵਾਨ ਨੇ। ਇੱਥੇ ਨੌਜਵਾਨ ਪਹੁੰਚਿਆ ਜਤਿੰਦਰ ਸਿੰਘ, ਅਸੀਂ ਜਤਿੰਦਰ ਸਿੰਘ ਨਾਲ ਗੱਲ ਕਰਾਂਗੇ। ਤਾਂ ਜਤਿੰਦਰ ਸਿੰਘ ਜੀ, ਜਿਹੜੇ ਕੇਂਦਰ ਸਰਕਾਰ ਨੇ ਤਿੰਨ ਕਾਨੂੰਨ ਲਾਗੂ ਕਰੇ, ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ?
ਇਹ ਰੱਦ ਹੋਣੇ ਚਾਹੀਦੇ ਆ ਜੀ, ਇਹ ਬਿਲਕੁਲ ਅਸੀਂ ਰੱਦ ਦੇ ਖੁਸ਼ ਹਾਂ। ਆਪ ਤਾਂ ਖੁਦ ਇਹ ਰੱਦ ਹੋ ਹੀ ਗਿਆ ਬੰਦਾ ਮੋਦੀ ਸਾਹਿਬ, ਇਹ ਕਾਨੂੰਨ ਵੀ ਰੱਦ ਕਰ ਦੇਗਾ ਤਾਂ ਬਹੁਤ ਵਧੀਆ ਇਹਦੇ ਲਈ।
ਜੇ ਨਹੀਂ ਰੱਦ ਕਰਦਾ ਫਿਰ ਆਪਾਂ ਕੀ ਕਰਾਂਗੇ?
ਫਿਰ ਇਹਦਾ ਇਹ ਅੰਦੋਲਨ ਸਾਡਾ ਜਿਹੜਾ ਮੰਨ ਲਾ ਵੀ ਆਹੀ ਚੱਲੇਗਾ, ਸਾਲ ਬੈਠੇ ਰਹਾਂਗੇ ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ।
ਕਿੰਨੇ ਕੁ ਨੌਜਵਾਨ ਤੁਹਾਡੇ ਨਾਲ ਆਏ ਨੇ ਪਿੰਡੋਂ ਜੀ?
ਅਸੀਂ ਦੋ ਤਿੰਨ ਟਰਾਲੀਆਂ ਭਰ ਕੇ ਆਏ ਹਾਂ।
ਜਿਵੇਂ ਕਿ ਜਤਿੰਦਰ ਸਿੰਘ ਨੇ ਦੱਸਿਆ ਕਿ ਦੋ ਤਿੰਨ ਟਰਾਲੀਆਂ ਭਰ ਕੇ ਆਏ।
ਸਾਡੇ
ਜੇ ਸਰਕਾਰ ਕਾਨੂੰਨ ਨਹੀਂ ਰੱਦ ਕਰਦੀ ਤਾਂ ਅਸੀਂ ਸੰਘਰਸ਼ ਨੂੰ ਹੋਰ ਲੰਮਾ ਕਰਾਂਗੇ। ਗੱਲ ਕਰਾਂਗੇ ਸਰਦਾਰ ਜੀ, ਇਹ ਵੀਰ ਜੀ ਜਾਂਗਪੁਰ ਮੁੱਲਾਪੁਰ ਮੋੜੀ ਆਪਣੇ ਗੁਆਂਢੀ ਪਿੰਡ ਤੋਂ ਨੇ ਇਹ। ਵੀਰ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਨੇ ਜਿਹੜੇ ਕਾਨੂੰਨ ਲਾਗੂ ਕਰੇ ਆਪਣੇ ਤੇ, ਇਹ ਆਪਣੀ ਕਿਸਾਨੀ ਦੇ ਲਈ ਕਿੰਨੇ ਕੁ ਲਾਹੇਵੰਦ ਨੇ?
ਲਾਹੇਵੰਦ ਕਿੱਥੇ ਜੀ, ਪੂਰੇ ਨੁਕਸਾਨਦੇਹ ਆ। ਜੇ ਲਾਹੇਵੰਦ ਹੁੰਦੇ ਤਾਂ ਆਪਾਂ ਆਪਣੇ ਘਰਾਂ 'ਚ ਬੈਠੇ ਹੁੰਦੇ, ਤੇ ਹੁਣ ਜੇ ਨੁਕਸਾਨਦੇਹ ਆ ਤਾਂ ਹੀ ਆਪਾਂ ਇੱਥੇ ਤੁਰੇ ਫਿਰਦੇ ਹਾਂ ਜੀ, ਇੰਨੀ ਦੂਰ ਪਿੰਡਾਂ ਤੋਂ ਤਿੰਨ ਸੌ ਕਿਲੋਮੀਟਰ ਦੂਰ ਆਏ ਹੋਏ ਆ।
ਮੋਦੀ ਸਾਹਿਬ ਦੇ ਮੰਤਰੀ ਤਾਂ ਕਹਿੰਦੇ ਵੀ ਕਾਨੂੰਨ ਬਹੁਤ ਵਧੀਆ ਸੀ, ਪਿੰਡ ਪਿੰਡ ਆ ਕੇ ਸਮਝਾਵਾਂਗੇ। ਜਦੋਂ ਤੁਹਾਡੇ ਪਿੰਡ ਤੁਹਾਨੂੰ ਸਮਝਾਉਣ ਆਉਣਗੇ ਤਾਂ ਤੁਸੀਂ ਕਿਵੇਂ ਸਵਾਗਤ ਕਰੋਗੇ?
ਜੇ ਸਮਝਣ ਵਾਲੇ ਹੁੰਦੇ ਜੀ ਤਾਂ ਸਾਨੂੰ ਆਉਣ ਦੀ ਲੋੜ ਹੀ ਨਹੀਂ ਸੀਗੀ। ਇਹ ਤਾਂ ਜੇ ਉਹ ਲਾਹੇਵੰਦ ਹੁੰਦੇ ਤਾਂ ਅਸੀਂ ਆਉਣੇ ਆਉਣਾ ਹੀ ਨਹੀਂ ਸੀ। ਬਿਲਕੁਲ ਨਹੀਂ ਲਾਹੇਵੰਦ, ਇਹ ਨੁਕਸਾਨਦੇਹ ਆ ਬਿਲਕੁਲ ਕਿਸਾਨਾਂ ਦੇ, ਮਜ਼ਦੂਰਾਂ ਦੇ, ਜੋ ਵੀ ਛੋਟੇ ਆੜ੍ਹਤੀਏ ਨੇ, ਵਪਾਰੀ ਨੇ, ਹਰੇਕ ਨੂੰ ਨੁਕਸਾਨਦੇਹ ਨੇ, ਬਿਲਕੁਲ ਲਾਹੇਵੰਦ ਨਹੀਂ ਗੇ। ਅਸੀਂ ਵਿਰੋਧ ਕਰਦੇ ਹਾਂ ਇਹਨਾਂ ਦਾ ਪੂਰਾ, ਤੇ ਜਿੰਨਾ ਟਾਈਮ ਚੱਲੂਗਾ ਅਸੀਂ ਸੰਘਰਸ਼ ਚਲਾਵਾਂਗੇ, ਤੇ ਵੱਧ ਤੋਂ ਵੱਧ ਅਸੀਂ ਕਹਿੰਦੇ ਵੀ ਕਿਸਾਨ ਜਥੇਬੰਦੀਆਂ ਦਾ ਨਾਲ ਹੀ ਪੂਰਾ ਸਹਿਯੋਗ ਦੇ ਰਹੇ ਹਾਂ ਤੇ ਸਾਡਾ ਵੀ ਉਹ ਸਹਿਯੋਗ ਦੇ ਦੇਣ।
ਜਤਿੰਦਰ ਜੀ, ਪਿੰਡਾਂ 'ਚ ਗੱਲ ਹੋਈ ਸੀ ਕੱਲ, ਮੰਤਰੀ ਸਾਹਿਬ ਕਹਿੰਦੇ ਆ ਵੀ ਅਸੀਂ ਪਿੰਡ ਪਿੰਡ ਜਾ ਕੇ ਸਮਝਾਵਾਂਗੇ ਵੀ ਜਿਹੜੇ ਨੌਜਵਾਨਾਂ ਨੂੰ ਵਿਰੋਧੀ ਪਾਰਟੀਆਂ ਨੇ ਗੁੰਮਰਾਹ ਕੀਤਾ ਹੋਇਆ।
ਇਹ ਜਿਹੜੇ ਸਮਝਾਉਣ ਵਾਲੇ ਬੰਦੇ, ਇਹਨਾਂ ਨੂੰ ਐਂ ਨਹੀਂ ਪਤਾ ਲੱਗਦਾ ਵੀ ਪਹਿਲਾਂ ਤਾਂ ਗਊ ਦਾ ਦੁੱਧ ਪੀਣਾ ਕਿ ਮੂਤ ਪੀਣਾ। ਉਹੀ ਬੰਦੇ ਜਾ ਕੇ ਸਾਨੂੰ ਪਿੰਡਾਂ 'ਚ ਸਮਝਾ ਰਹੇ ਆ ਇਹ ਕਾਨੂੰਨਾਂ ਬਾਰੇ।
ਬਹੁਤ ਵਧੀਆ ਗੱਲ ਇਹਨਾਂ ਨੇ ਕਹੀ ਹੈ ਕਿ ਜਿਸ ਬੰਦੇ ਨੂੰ ਪਤਾ ਹੀ ਨਹੀਂ ਹੈਗਾ ਆਪਾਂ ਕਿਵੇਂ ਸਮਝਾਵਾਂਗੇ।
ਬਾਈ ਇੱਕ ਮਿੰਟ।
ਗਾਣਾ ਵੀ ਲਾਉਣਾ।
ਤੇ ਇੱਕ ਮਿੰਟ ਆਪਾਂ ਬਾਈ ਜੀ ਨਾਲ, ਬਾਈ ਜੀ ਕਿਹੜੀ ਜਗ੍ਹਾ ਤੋਂ ਬਾਈ?
ਮੇਰਾ ਪਿੰਡ ਖਿਆਲਾ, ਜ਼ਿਲ੍ਹਾ ਮਾਨਸਾ। ਜਿੰਨਾ ਧੱਕਾ ਦਿੱਲੀ ਤੋਂ ਪੰਜਾਬ ਨਾਲ ਹੋਇਆ, ਇੱਥੋਂ ਗਰਮ ਹਵਾਵਾਂ ਦਿੱਲੀ ਤੋਂ ਚੱਲਦੀਆਂ ਨੇ, ਸਾਡੇ ਪੰਜਾਬ 'ਚ ਆ ਕੇ ਢੁਕਦੀਆਂ ਨੇ। ਅੱਜ ਤੱਕ ਜਿੰਨੀਆਂ ਹਵਾਵਾਂ ਗਰਮ ਚੱਲੀਆਂ ਦਿੱਲੀ ਤੋਂ ਇੱਥੇ ਅਸੀਂ ਬਰਫ਼ ਵਾਂਗੂ ਕਰਕੇ ਮੋੜੀਆਂ ਨੇ। ਇਹ ਤਾਂ ਕੀ ਕਹਿੰਦਾ ਵੀ ਦਿੰਦਾ ਨਹੀਂ ਹੱਕ, ਇੱਥੋਂ ਅਸੀਂ ਲੈ ਕੇ ਜਾਵਾਂਗੇ। ਇੱਕ ਗੱਲ ਮਾ ਬੁਲੰਦ ਹੈ, ਇੱਥੇ ਬੈਠੇ ਆ,
ਹੌਸਲੇ ਬੁਲੰਦ ਹੈ ਜੀ, ਡਟੇ ਆ ਜੀ ਆਪਾਂ।
ਮਰ ਜਾਂਗੇ, ਮਰ ਜਾਂਗੇ ਵੀਰੇ, ਉਰੇ
ਦੋ ਮਹੀਨੇ ਲੱਗ ਜਾਣੇ, ਸਾਲ ਲੱਗ ਜਾਣੇ, ਅਸੀਂ ਜਾਵਾਂਗੇ ਨਹੀਂ ਇੱਥੋਂ।
ਜਾ ਕੇ ਪਰ ਇੱਕ ਗੱਲ ਕਹਿਣਾ ਚਾਹਣਾ,
ਉਰੇ ਮਰ ਜਾਂਗੇ ਅਸੀਂ।
ਮੋਦੀ ਤਾਂ ਪੂਰਾ ਢੀਠ ਹੋਇਆ ਪਿਆ, ਉਹ ਕਹਿੰਦਾ ਵੀ ਇਹ ਤਾਂ ਕਹਿੰਦਾ ਕਾਨੂੰਨ ਨਹੀਂ ਬਦਲਦੇ।
ਔਰ ਕੋਈ ਗੱਲ ਨਹੀਂ, ਉਹਦੀ ਜਿਹੜੀ ਪੋਨੀ ਜੀ ਕਰੀ ਹੋਈ ਨਾ ਮਗਰ ਪੱਟ ਕੇ ਛੱਡਾਂਗੇ ਅਸੀਂ।
ਕਹਿੰਦਾ ਅੱਜ ਨਹੀਂ ਤਾਂ ਕੱਲ ਵੈਰੀ ਆ, ਅੱਜ ਨਹੀਂ ਤਾਂ ਕੱਲ ਵੈਰੀ ਆ, ਮੰਨਣੀ ਪਊ ਸਾਡੀ ਗੱਲ ਵੈਰੀ ਆ। ਲੋਕੀ ਰਾਤ ਨੂੰ ਤਾਰੇ ਵੇਖਣ, ਅਸੀਂ ਤਾਂ ਦਿਨੇ ਦਿਖਾ ਦਾਂਗੇ। ਉਹ ਮੋਦੀਆ, ਉਹ ਬਿੱਲ ਜੇ ਵਾਪਸ ਲੈਣਾ, ਨਹੀਂ ਤੇਰਾ ਤਖਤ ਲੈ ਦਾਂਗੇ।
ਬਹੁਤ ਬੁਲੰਦ ਹੌਸਲਾ, ਬਹੁਤ ਬੁਲੰਦ ਹੌਸਲਾ ਵੀਰ ਹੋਣਾ ਦੇ। ਇਹ ਕਹਿੰਦੇ ਜੋ ਮਰਜ਼ੀ ਹੋ ਜਾਏ ਆਪਾਂ ਕਾਨੂੰਨ ਵਾਪਸ ਕਰਾ ਕੇ ਮੁੜਨਾ। ਹਾਂਜੀ,
ਕਦੇ ਕਿਰਪਾਨ ਉੱਤੇ, ਕਦੇ ਦਸਤਾਰ ਉੱਤੇ, ਖਾਲਸਾ ਪੰਥ ਉੱਤੇ, ਗੁਰੂ ਜਾਂ ਗ੍ਰੰਥ ਉੱਤੇ। ਛੇੜਦੇ ਆ ਸ਼ੇਰਾਂ ਨੂੰ, ਨਹੀਂ ਉਹ ਘੋਰਨੇ 'ਚ ਰਹਿਣ ਦਿੰਦੇ। ਜਦੋਂ ਪੰਗਾ ਪੈ ਗਿਆ ਤਾਂ ਅੱਤਵਾਦੀ ਕਹਿਣਗੇ, ਹੁਣ ਚੁੱਪ ਕੀਤਿਆਂ ਨੂੰ ਚੁੱਪ ਵੀ ਨਹੀਂ ਰਹਿਣ ਦਿੰਦੇ।
ਸਾਡੇ ਨਾਲ
ਬਿਲਕੁਲ ਸਹੀ ਗੱਲ ਕਰੀ ਆ ਵੀਰ ਉਹਨਾਂ ਨੇ, ਬਿਲਕੁਲ ਸਹੀ ਗੱਲ ਕਰੀ ਆ ਕਿ ਅੱਜ ਦਾ ਜਿਹੜਾ ਨੌਜਵਾਨ ਜਾਗਰੂਕ ਹੋ ਚੁੱਕਿਆ, ਨੌਜਵਾਨ ਆਪਣੇ ਪਰਿਵਾਰਾਂ ਸਮੇਤ, ਆਪਣੇ ਬਜ਼ੁਰਗਾਂ ਸਮੇਤ ਇਸ ਸੰਘਰਸ਼ 'ਚ ਪਹੁੰਚਿਆ ਹੋਇਆ। ਇਹਨਾਂ ਨੇ ਇਹ ਗੱਲ ਵੀਰ ਜੀ ਬਿਲਕੁਲ ਸਹੀ ਹੈ, ਕੋਈ ਕਹਿੰਦਾ ਖਾਲਿਸਤਾਨੀ ਹੈ, ਕੋਈ ਕਹਿੰਦਾ ਪਾਕਿਸਤਾਨੀ ਹੈ। ਸੋ ਆਪਾਂ ਸਾਰੇ ਕਿਸਾਨ ਆ, ਸਭ ਤੋਂ ਪਹਿਲਾਂ ਜੇ ਆਪਣਾ ਕਿਸਾਨ ਆ, ਜੇ ਆਪਣਾ ਅੰਨਦਾਤਾ, ਉਸੇ ਦੇ ਨਾਲ ਆਪਣੀ ਪੰਜਾਬ ਤੇ ਹਰਿਆਣਾ ਦੀ ਹੋਂਦ ਆ। ਸੋ ਆਪਾਂ ਗੱਲ ਕਰਾਂਗੇ। ਸਰਦਾਰ ਜੀ, ਕਿਹੜਾ ਪਿੰਡ ਹੈ ਜੀ?
ਮੈਂ ਦਿੱਲੀੋਂ ਤੋਂ ਹਾਂ ਜੀ, ਦਿੱਲੀ ਤੋਂ ਹਾਂ। ਸਾਡੀ ਜਿੱਤ ਹੋਣੀ ਹੈ ਕਿਉਂਕਿ ਸਾਡੇ ਨਾਲ ਸੱਚ ਹੈ। ਜਿਹਦੇ ਨਾਲ ਸੱਚ ਹੈ, ਉਹਦੇ ਨਾਲ ਰੱਬ ਹੈ। ਸਾਡੇ ਨਾਲ ਸੱਚ ਹੈ, ਉਹਨਾਂ ਨਾਲ ਝੂਠ ਹੈ, ਉਹਨਾਂ ਦੀ ਹਾਰ ਹੋਣੀ ਹੈ।
ਬਿਲਕੁਲ। ਕੀ ਕੀ ਨਾਂ ਸਰਦਾਰ ਜੀ ਆਪਣਾ ਜੀ?
ਮੈਂ ਲੈਕਚਰਰ ਕੁਲਜੀਤ ਸਿੰਘ,
ਲੈਕਚਰਰ ਕੁਲਜੀਤ ਸਿੰਘ ਜੀ, ਜੋ ਕਿ ਲੈਕਚਰਰ ਤੁਹਾਨੂੰ ਪਤਾ ਬਹੁਤ ਪੜ੍ਹੇ ਲਿਖੇ ਤਬਕੇ 'ਚ ਆਉਂਦੇ ਆ, ਔਰ ਉਹ ਜਿਹੜੇ ਬੀਜੇਪੀ ਦੇ ਮੰਤਰੀ ਨੇ ਜਾਂ ਬੀਜੇਪੀ ਦੀ ਕੈਬਨਿਟ ਉਹ ਤੋਂ ਇਹ ਕਹਿ ਰਿਹਾ ਵੀ ਇਹ ਜਿਹੜੇ ਅਨਪੜ੍ਹ ਕਿਸਾਨ ਵਿਰੋਧੀ ਪਾਰਟੀਆਂ ਦੇ ਭੜਕਾਏ ਹੋਏ ਇੱਥੇ ਆਏ ਨੇ, ਲੈਕਚਰਰ ਸਾਹਿਬ ਆਏ ਨੇ, ਤੋਂ ਸਾਬਤ ਹੁੰਦਾ ਕਿ ਲੋਕ ਚੰਗੀ ਤਰ੍ਹਾਂ ਜਾਣ ਚੁੱਕੇ ਨੇ ਕਿ ਇਹ ਜਿਹੜੇ ਕਾਨੂੰਨ ਨੇ ਕਿਸਾਨ ਤੇ ਮਜ਼ਦੂਰ ਵਿਰੋਧੀ ਕਾਨੂੰਨ ਨੇ।
ਇਹ ਮੇਰੇ ਮਿੱਤਰ ਪ੍ਰੋਫੈਸਰ ਕੁਲਜੀਤ।
ਸੋ ਆਪਾਂ ਗੱਲ ਕਰਾਂਗੇ। ਸਰ ਜੀ, ਕੀ ਨਾਂ ਜੀ?
ਮੇਰਾ ਨਾਮ ਪ੍ਰੋਫੈਸਰ ਕੁਲਵਿੰਦਰ ਸਿੰਘ ਹੈ, ਮੈਂ ਦਿੱਲੀ ਯੂਨੀਵਰਸਿਟੀ ਪੜ੍ਹਾਉਂਦਾ। ਤੇ ਅਸਲ ਵਿੱਚ ਨਾ ਮੇਰੇ ਵੀਡੀਓ YouTube channel ਤੇ ਤੁਸੀਂ ਆਪ ਜਾ ਕੇ ਦੇਖਣਾ, ਇਹ ਨੌ ਵੀਡੀਓ ਮੈਂ ਪਾਏ ਆ ਪੰਦਰਾਂ ਪੰਦਰਾਂ ਮਿੰਟ, ਇੱਕ ਇੱਕ ਕਾਨੂੰਨ ਦੀ ਇੱਕ ਇੱਕ ਬਰੀਕੀ ਦੱਸੀ ਹੈ। ਲੋਕਾਂ ਨੂੰ ਨਾ ਇੱਕ ਬਹੁਤ ਵੱਡੀ ਵਹਿਮ ਹੈ ਕਿ ਮੋਦੀ ਸਾਹਿਬ ਨੇ ਕੱਲ੍ਹ ਇੱਕ ਅੱਠ ਪਰਚੇ ਦਾ ਨਰਿੰਦਰ ਤੋਮਰ ਕੋਲ ਲਿਖਵਾਇਆ ਅੱਠ ਪੇਜ ਦਾ, ਉਹਦੇ ਅੱਠ ਪੇਜ ਵਿੱਚ ਵੀਹ ਝੂਠ ਲਿਖੇ ਉਹਨੇ।
ਇੱਕ ਮਿੰਟ, ਤੁਹਾਡੀ ਗੱਲ ਕੱਟਾਂਗੇ ਸਰ ਜੀ, ਇੱਕ ਮਿੰਟ ਜੀ। ਸੋ ਪ੍ਰੋਫੈਸਰ ਸਾਹਿਬ ਨੇ ਬਹੁਤ ਵਧੀਆ ਗੱਲ ਕਹੀ, ਇਹਨਾਂ ਦਾ ਆਪਾਂ ਅਲੱਗ ਤੋਂ ਇੰਟਰਵਿਊ ਕਰਾਂਗੇ ਜਿਹਦੇ ਨਾਲ ਆਪਾਂ ਨੂੰ ਜਾਣਕਾਰੀ ਹੋਰ ਵਾਧਾ ਹੋ ਸਕੇ, ਕਿਉਂਕਿ ਜਿੰਨੀ ਦੇਰ ਆਪਾਂ ਨੂੰ ਕਿਸੇ ਚੀਜ਼ ਦੀ ਜਾਣਕਾਰੀ ਨਹੀਂ, ਆਪਾਂ ਨੂੰ ਗੱਲ ਕਰਨੀ ਬੇਕਾਰ ਆ। ਜਿਵੇਂ ਇਹਨਾਂ ਨੇ ਦੱਸਿਆ, ਪੜ੍ਹਿਆ ਲਿਖਿਆ ਤਬਕਾ ਪ੍ਰੋਫੈਸਰ ਸਾਹਿਬ। ਤੇ ਧੰਨਵਾਦ, ਸਾਡਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ।